ਬਠਿੰਡਾ ਮਹੇਸ਼ਵੀ ਚੌਂਕ ਦੇ ਵਿੱਚ ਗੱਡੀ ਆ ਜਿਹੜੀ ਅਟੋਸ ਤਾਂ ਸ਼- ਬੁਰੀ ਤਰ੍ਹਾਂ ਭੰਨੀ ਗਈ ਆ। ਤਾਂ ਦੱਸਿਆ ਜਾ ਰਿਹਾ ਜਿਹੜੇ ਲੋਕਾਂ ਨੂੰ ਮੌਕੇ ਤੇ ਜਿਹੜੇ ਹੈਗੇ ਸੀ, ਕਹਿੰਦੇ ਦਸ ਤੋਂ ਪੰਦਰਾਂ ਜਿਹੜੇ ਲੋਕ ਆਏ ਤੇ ਨੌਜਵਾਨਾਂ ਨੇ ਆਉਣ ਸਾਰ ਆ ਜਿਹੜੀ ਗੱਡੀ ਭੰਨਣੀ ਸ਼ੁਰੂ ਕਰਤੀ ਤੇ ਇੱਕ ਨੌਜਵਾਨ ਨੂੰ ਬਾਹਰ ਕੱਢ ਕੇ ਬੁਰੀ ਤਰ੍ਹਾਂ ਉਹਨੂੰ ਕੁੱਟਿਆ, ਉਹਦੀਆਂ ਲੱਤਾਂ ਤੋੜਤੀਆਂ, ਉਹਦੀਆਂ ਬਾਹਾਂ ਤੋੜਤੀਆਂ। ਮੌਕੇ ਤੇ ਜਿਹੜੇ ਲੋਕ, ਬਾਈ ਜੀ ਕੀ ਗੱਲਬਾਤ ਹੋਈ ਹੈ ਜਿਹੜੀ ਆ ਗੱਡੀ ਭੰਨੀ ਹੈ?
ਮੇਰੇ ਉਹੀ ਆ ਕੋਈ ਦਸ ਪੰਦਰਾਂ ਨੌ ਸੀਗੇ ਮੁੰਡੇ ਹਨਾ, ਮੁੰਡੀਰ ਸੀਗੀ ਕੋਈ, ਇੱਕ ਮੁੰਡਾ ਸੀ ਯਾਰ, ਮੁੰਡਾ ਗੱਡੀ 'ਚ ਬੈਠਣ ਲੱਗਾ, ਪਤਾ ਨਹੀਂ ਕੌਣ ਸੀ ਹਨਾ, ਇਸ ਤੋਂ ਸਾਹਮਣੇ ਤੇ ਬੈਠੇ ਦੇਖੀ ਜਾਂਦੇ ਯਾਰ। ਉਹ ਆਏ, ਉਹਨਾਂ ਨੂੰ ਫੜ ਕੇ ਤੇ ਸਿੱਟ ਲਿਆ ਯਾਰ। ਦਸ ਪੰਦਰਾਂ ਨੇ ਸੀ, ਗੰਡਾਸੇ ਸੀ, ਟੋਕੋ ਟੋਕੂ ਉਹਨਾਂ ਕੋਲੇ ਹਨਾ, ਕੁਹਾੜੀਆਂ। ਉਹਨਾਂ ਨੇ ਗੱਡੀ ਦੇ ਇੱਕ ਬੰਦਾ ਜਣੇ ਇੱਧਰ, ਪੰਜ ਗੱਡੀ ਦੇ ਦੁਆਲੇ ਹੋ ਗਏ, ਪੰਜ ਦਸ ਜਣੇ ਇੱਧਰ ਹੋ ਗਏ ਹਨਾ।
ਉਹ ਤਾਂ ਬਾਈ ਆਏ ਸੀਗੇ ਜਿਵੇਂ ਨਾ ਸਰੀਰ ਨਾਲ ਉਹਨਾਂ ਲੱਤਾਂ ਲੱਗ ਹੀ ਕਰਦੇ ਨੇ।
ਬਾ ਉਹਨਾਂ ਨੇ ਉਹਨਾਂ ਲੱਤਾਂ ਬਾਕੀ ਕਰਨ ਵਾਲਾ ਹੋ ਗਿਆ ਯਾਰ, ਬਾਕੀ ਉਹ ਨੀਚੇ ਡੈਡੀ ਕਰਤਾ ਇੱਕ ਤਰ੍ਹਾਂ ਦਾ ਬੰਦੇ ਦਾ ਯਾਰ। ਇੱਕ ਬਾਂਹ ਵੀ ਹਨਾ ਤੋਂ ਲੱਕ ਤੇ ਕਰਿਆ ਯਾਰ ਉਹਦੇ ਯਾਰ, ਟੱਕ ਹੀ ਟੱਕ ਹੋ ਗਿਆ ਯਾਰ ਖੂਨ ਦੇ।
ਐਸਐਚਓ ਸਾਹਿਬ, ਇਹ ਜਿਹੜੇ ਆ, ਅ, ਗੱਡੀ ਭੰਨੀ ਆ, ਪਤਾ ਲੱਗਿਆ ਜੀ ਇੱਕ ਕਹਿੰਦੇ?
ਇਹ ਹਲੇ ਵੈਰੀਫਾਈ ਕਰ ਰਹੇ ਹਾਂ, ਸੀਸੀਟੀਵੀ ਫੁਟੇਜ ਲੈ ਰਹੇ ਹਾਂ।
ਲੈ ਰਹੇ ਆ ਫੁਟੇਜ।
ਹਾਂਜੀ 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 ਹਲੇ ਤਾਂ ਮੁੰਡੇ ਦਾ ਨਾਮ ਹੀ ਨਹੀਂ ਕਲੀਅਰ ਹੋਇਆ ਤੇ ਸੁਖਮਣੀ ਹਸਪੀਟਲ ਲੈ ਗਏ ਉਹਨੂੰ।
ਇਹ ਰੈਫਰੀ ਦੇ ਹਸਪਤਾਲ ਕਿਹੜੇ ਲੈ ਕੇ ਗਏ ਜੀ?
ਅਹ ਸੁਖਮਣੀ ਉਹਦੇ ਅਹ, ਜਾਣਕਾਰ ਦੋਸਤ ਨਾਲ ਗੱਲ ਹੋਈ ਸੀ, ਸੁਖਮਣੀ ਹਸਪੀਟਲ ਆਪਾਂ ਗੁਰੂ ਰੋਡ ਤੋਂ ਉੱਥੇ ਲੈ ਗਏ।
ਸਰ, ਇਹ ਇਕੱਲਾ ਸੀ ਬੰਦਾ ਕਾਰ ਤੇ ਜਦੋਂ ਆਇਆ ਜੀ?
ਆ ਹਲੇ ਬਾਈ ਜੀ ਇਨਵੈਸਟੀਗੇਸ਼ਨ ਕਰੀ ਜਾਂਦੇ, ਦੇਖੀ ਜਾਂਦੇ ਫੁਟੇਜ ਦੇਖੀ ਜਾਂਦੇ।
ਤੇ ਜਲਦੀ ਇਹ ਜਿਹੜੇ ਦੋਸ਼ੀ ਫੜੇ ਜਾਣਗੇ?
ਹਾਂਜੀ, ਬਿਲਕੁਲ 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 ਬਿਲਕੁਲ।
ਤਾਂ ਬਿਲਕੁਲ ਦੋਸ਼ੀ ਹੈ, ਕਹਿੰਦੇ ਜਲਦੀ ਅਸੀਂ ਫੜ ਲਾਂਗੇ। ਸੀਸੀਟੀਵੀ ਕੈਮਰੇ ਦੀ ਫੁਟੇਜ ਹੈਗੀ ਇੱਥੇ ਸਾਹਮਣੇ, ਫੁਟੇਜ ਕਢਾ ਰਹੇ ਆ ਬੁਰੀ ਤਰ੍ਹਾਂ, ਕਿਉਂਕਿ ਤੁਹਾਨੂੰ ਦਿਖਾ ਦਈਏ ਤਸਵੀਰਾਂ, ਗੱਡੀ ਤੇ ਵੀ ਪੂਰੀ ਗੜਾਸਿਆਂ ਨਾਲ ਭੰਨੀ ਆ, ਜਾਂਦੇ ਹੋਏ ਗੱਡੀ ਵੀ ਤੋੜ ਕੇ ਗਏ ਆ। ਪੁਲਿਸ ਆ ਜਿਹੜੀ ਜਾਂਚ ਦਾ ਵਿਸ਼ਾ ਆ ਜਾਏ ਤਾਂ ਡੂੰਘਾਈ ਦੇ ਨਾਲ ਜਾਂਚ ਕੀਤੀ ਜਾ ਰਹੀ ਹੈ। ਸਿਵਲ ਲਾਈਨ ਐਸਐਚਓ ਮੌਕੇ ਤੇ ਹੈ।
ਹਾਂਜੀ, ਮੈਂ ਹੁਣੇ ਬਾਅਦ ਡਿਊਟੀ ਤੋਂ ਆਇਆ ਸੀਗਾ, ਉਦੋਂ ਮੌਕੇ ਤੇ ਹੀ ਹੋਇਆ ਸਾਰਾ ਕੁਝ। ਬਸ ਦਸ ਤੋਂ ਪੰਦਰਾਂ ਜਣੇ ਸੀਗੇ, ਉਹਨਾਂ ਨੇ ਬਾਈ ਦੇਖਿਆ ਹੀ ਨਹੀਂ।